ਅਜਨਾਲਾ ਦੇ ਵਿੱਚ ਅਚਾਨਕ ਇੱਕ ਇਹੋ ਜਿਹੀ ਘਟਨਾ ਹੋ ਗਈ ਜਿਸ ਨੇ ਹਰ ਕਿਸੇ ਦੇ ਰੌਂਗਟੇ ਖੜੇ ਕਰ ਦਿੱਤੇ। ਹਰ ਕੋਈ ਹੈਰਾਨ ਰਹਿ ਗਿਆ ਇਸ ਘਟਨਾ ਨੂੰ ਵੇਖ ਕੇ, ਕਿਉਂਕਿ ਆਪਣੇ ਹੀ ਮਾਪੇ, ਧੀ ਦੇ ਆਪਣੇ ਮਾਪੇ ਆਪਣੀ ਹੀ ਧੀ ਦੇ ਦੁਸ਼ਮਣ ਬਣ ਗਏ ਨੇ। ਇਸ ਤਰ੍ਹਾਂ ਕਿਉਂ ਹੋਇਆ? ਦਰਅਸਲ ਇੱਕ ਕੁੜੀ ਦਾ ਇਲਜ਼ਾਮ ਹੈ, ਇੱਕ ਧੀ ਦਾ ਇਲਜ਼ਾਮ ਹੈ ਕਿ ਉਸ ਦੇ ਪੇਕੇ ਪਰਿਵਾਰ ਵੱਲੋਂ ਉਸ ਦੇ ਸਹੁਰੇ ਪਰਿਵਾਰ ਦੇ ਉੱਤੇ ਜਾਨੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕੁੜੀ ਦਾ ਸਾਫ਼ ਕਹਿਣਾ ਆ ਕਿ ਉਸ ਦਾ ਪੇਕਾ ਪਰਿਵਾਰ, ਯਾਨੀ ਕਿ ਜਿਸ ਦੇ ਵਿੱਚ ਉਸ ਦੇ ਮਾਪੇ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਕੁੜੀ ਦੇ ਸਹੁਰੇ ਪਰਿਵਾਰ ਦੇ ਉੱਤੇ। ਦਰਅਸਲ ਇਹ ਆਮੋ ਸਾਹਮਣੇ ਹੀ ਵਿਆਹੇ ਹੁੰਦੇ ਨੇ, ਗੁਆਂਢ ਦੇ ਵਿੱਚ ਹੀ ਵਿਆਹੇ ਹੁੰਦੇ ਨੇ ਔਰ ਕੁੜੀ ਦੀ ਲਵ ਮੈਰਿਜ ਹੁੰਦੀ ਹੈ ਜਿਸ ਤੋਂ ਪਰਿਵਾਰ ਨਾਖੁਸ਼ ਹੁੰਦਾ। ਹਾਲਾਂਕਿ ਕੁੜੀ ਦਾ ਇਹ ਦਾਅਵਾ ਆ ਕਿ ਉਸ ਦੇ ਪਰਿਵਾਰ ਨੇ ਇਸ ਵਿਆਹ ਦੇ ਲਈ ਹਾਮੀ ਭਰ ਦਿੱਤੀ ਸੀ, ਪਰ ਹੁਣ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਔਰ ਇੱਥੋਂ ਤੱਕ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਕੁੜੀ ਦੇ ਮਾਪੇ ਆਪਣੇ ਹੀ ਜਵਾਈ ਦੇ ਉੱਤੇ ਪਰਚਾ ਕਰਾਉਣਾ ਚਾਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਵੀ ਕੁੜੀ ਦੇ ਮਾਪਿਆਂ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੀ ਧੀ ਦਾ ਪਤੀ, ਯਾਨੀ ਕਿ ਉਹਨਾਂ ਦਾ ਜਵਾਈ ਜਿਹੜਾ ਹੈ, ਉਹ ਨਸ਼ਾ ਤਸਕਰੀ ਕਰਦਾ ਆ, ਚਿੱਟੇ ਦੀ ਤਸਕਰੀ ਕਰਦਾ ਆ ਔਰ ਜਾਣਕਾਰੀ ਮੁਤਾਬਕ ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਆਪਣੀ ਧੀ ਦੇ ਉੱਤੇ ਵੀ ਸਮਗਲਿੰਗ ਦੇ ਇਲਜ਼ਾਮ ਕਿਤੇ ਨਾ ਕਿਤੇ ਲਗਾਏ ਨੇ। ਹਾਲਾਂਕਿ ਉਹਨਾਂ ਦੀ ਆਪਣੀ ਧੀ ਆਪਣੇ ਹੀ ਮਾਪਿਆਂ ਦੇ ਉੱਤੇ ਯਾਨੀ ਕਿ ਇਲਜ਼ਾਮ ਲਾਉਂਦੀ ਨਜ਼ਰ ਆ ਰਹੀ ਹੈ। ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਗੁਆਂਢੀਆਂ ਦੇ ਵੱਲੋਂ ਆਪਣੇ ਹੀ ਗੁਆਂਢੀਆਂ ਦੇ ਉੱਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਸੀ। ਇਹ ਵੀਡੀਓ ਅਜਨਾਲਾ ਦੀ ਇਸੀ ਧੀ ਦੇ ਘਰ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਸ ਧੀ ਦੇ ਪੇਕੇ ਤੇ ਸਹੁਰੇ ਇਨਵੋਲਵਡ ਨੇ ਔਰ ਪੇਕਿਆਂ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ। ਸਾਫ਼ ਨਜ਼ਰ ਆ ਰਿਹਾ ਇੱਟਾਂ ਪੱਥਰਾਂ ਦੀ ਬੌਛਾਰ ਹੁੰਦੀ ਨਜ਼ਰ ਆ ਰਹੀ ਹੈ ਤੇ ਉਸ ਤੋਂ ਬਾਅਦ ਜਦੋਂ ਇਸ ਕੁੜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਨੇ ਆਪਣੇ ਹੀ ਮਾਪਿਆਂ ਦੇ ਉੱਤੇ, ਆਪਣੇ ਹੀ ਪੇਕਿਆਂ ਦੇ ਉੱਤੇ ਇਲਜ਼ਾਮ ਲਾਏ ਨੇ ਔਰ ਸਾਫ਼ ਕਿਹਾ ਹੈ ਕਿ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਸ ਕੁੜੀ ਦੇ ਪਤੀ ਨੂੰ, ਯਾਨੀ ਕਿ ਆਪਣੇ ਜਵਾਈ ਨੂੰ ਗ੍ਰਿਫਤਾਰ ਕਰਵਾ ਦੇਣ, ਉਸ ਦੇ ਉੱਤੇ ਪਰਚਾ ਕਰਵਾ ਦੇਣ। ਆਓ ਸੁਣਦੇ ਹਾਂ ਇਸ ਕੁੜੀ ਦਾ ਕੀ ਕਹਿਣਾ ਸੀ ਇਸ ਮਾਮਲੇ ਨੂੰ ਲੈ ਕੇ ਔਰ ਕੀ ਹਾਲਾਤ ਅਜਨਾਲੇ ਦੇ ਵਿੱਚ ਬਣੇ, ਕਿਉਂਕਿ ਹੈਰਾਨੀ ਦੀ ਗੱਲ ਹੈ ਪੁਲਿਸ ਦੇ ਸਾਹਮਣੇ ਹੀ ਇਹ ਸਭ ਕੁਝ ਕੀਤਾ ਗਿਆ। ਪੁਲਿਸ ਉੱਥੇ ਮੌਜੂਦ ਸੀ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਇੱਟਾਂ ਪੱਥਰ ਚੱਲ ਰਹੇ ਸੀ, ਪੁਲਿਸ ਨੂੰ ਬੁਲਾ ਲਿਆ ਗਿਆ ਸੀ ਔਰ ਪੁਲਿਸ ਦੇ ਸਾਹਮਣੇ ਹੀ ਇਹ ਸਾਰਾ ਤਮਾਸ਼ਾ ਜਾਰੀ ਰਿਹਾ, ਇੱਟਾਂ ਪੱਥਰਾਂ ਦਾ ਹਮਲਾ ਜਾਰੀ ਰਿਹਾ ਔਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਉਹ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਮਾਮਲੇ ਸੰਬੰਧੀ ਵੱਡੇ ਇਲਜ਼ਾਮ ਲੱਗੇ ਨੇ, ਪਰਿਵਾਰਕ ਮਸਲਾ ਆ, ਧੀ ਨੇ ਆਪਣੇ ਹੀ ਮਾਪਿਆਂ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਨੇ। ਇਹੋ ਜਿਹਾ ਕੀ ਹੋਇਆ, ਆਓ ਸੁਣ ਲੈਂਦੇ ਹਾਂ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ 7/50 ਦੇ ਕਲੰਦਰੇ ਬਣਾਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ।
Subscribe to One India channel and never miss an update.